ਸ਼ੇਰਾਂ ਵਾਲੀ ਫੋਟੋ ਲੱਗੀ ਆ ਭਾਜੀ।
ਬਿਲਕੁਲ ਬਿਲਕੁਲ।
ਅਸੀਂ ਕਿੱਦਾਂ ਦੇ ਖਤਰਨਾਕ ਇਲਾਕਿਆਂ ਦੇ ਵਿੱਚ ਆ ਕੇ ਵੀਡੀਓ ਬਣਾਉਂਦੇ ਆ।
ਜਿੱਦਾਂ ਵੀ ਰਾਜਾ ਜੀ ਕਹਿੰਦੇ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ, ਹੈਂ।
ਦੁਰਘਟਨਾ ਘਟੀ।
ਤੇ ਉਹਨਾਂ ਨੇ ਜਾਣਕਾਰੀ ਸਾਨੂੰ ਦਿੱਤੀ, ਬੋਰਡ ਇਸ ਕਰਕੇ ਲਾਇਆ ਕਿ ਕੋਈ ਵੀ ਪਿੰਡ ਤੋਂ ਪੁੱਛਣ ਤੋਂ ਬਗੈਰ ਕਈ ਵਾਰੀ ਕੋਈ ਸਿੱਧਾ ਆ ਜਾਂਦਾ, ਉਹਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ ਵੀ ਅਸੀਂ ਉਹ ਉੱਥੇ ਕਿਸ ਤਰੀਕੇ ਨਾਲ ਜਾਣਾ, ਉਹ ਕਿੰਨੇ ਵਜੇ ਜਾਣਾ।
ਹਾਂਜੀ ਹਾਂਜੀ, ਨੌਲੇਜ ਨਹੀਂ ਹੁੰਦੀ,
ਇਹ ਟਾਈਮਿੰਗ ਰੱਖੀ ਇਹਨਾਂ ਨੇ ਪਿੰਡ ਵਾਲਿਆਂ ਨੇ, ਤੇ ਉਹ ਗਲਤ ਟਾਈਮ ਤੇ ਆਪਾਂ ਕਿਤੇ ਗਏ ਤਾਂ ਉਹ ਜਾਨਵਰ ਮੌਜੂਦ ਹੁੰਦੇ ਆ ਸੜਕ ਦੇ ਵਿੱਚ।
ਜਾਨਵਰ ਆ ਜਾਣੇ। ਪਰ ਮੈਂ ਇੱਕ ਆਪਣੇ ਜਿੰਨੇ ਵੀ ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਦੇਖੋ ਇਦਾਂ ਦੇ ਬੋਰਡ ਲੱਗੇ ਆ, ਸ਼ੇਰਾਂ ਦੇ ਬੋਰਡ ਲੱਗੇ ਆ, ਤੇ ਅਸੀਂ ਉੱਥੇ ਜਾ ਕੇ ਵੀਡੀਓ ਬਣਾਉਂਦੇ ਆ, ਰਿਸਕ ਲੈ ਕੇ ਵੀਡੀਓ ਬਣਾਉਂਦੇ ਆ, ਤਾਂ ਜੋ ਤੁਹਾਡੇ ਤੱਕ ਲੋੜੀਂਦੀ ਜਾਣਕਾਰੀ ਪਹੁੰਚ ਸਕੇ, ਜਾਂ ਫਿਰ ਕੋਈ ਅਜਿਹਾ ਸਥਾਨ ਜਿਹੜਾ ਮਤਲਬ ਸਾਡੇ ਤੋਂ ਮਤਲਬ ਲੁਕਿਆ ਹੋਇਆ ਆ, ਉਹ ਤੁਹਾਡੇ ਤੱਕ ਪਹੁੰਚ ਸਕੇ।
ਬਿਲਕੁਲ ਬਿਲਕੁਲ
ਤਾਂ ਦੇਖੋ ਤੁਸੀਂ ਇਹ ਕਿੱਦਾਂ ਦੀਆਂ ਡੂੰਘੀਆਂ ਡੂੰਘੀਆਂ ਖੱਡਾਂ ਆ, ਤੇ ਇਹਨਾਂ ਖੱਡਾਂ ਦੇ ਵਿੱਚ ਅਸੀਂ ਜਾ ਕੇ ਵੀਡੀਓ ਬਣਾਉਂਦੇ ਆ। ਤੇ ਬੇਨਤੀ ਕਬੂਲ ਕਰਿਓ ਜੀ ਸਾਡੀ ਇੱਕ ਅੱਜ ਬੇਨਤੀ ਇਹ ਆ ਕਿ ਸਾਡੇ ਵੀਡੀਓ ਦੇ ਉੱਤੇ ਜਿਹੜੇ ਜਿੰਨੇ ਵੀ ਜੁੜੇ ਹੋਏ ਆ ਲੋਕ, ਉਹ ਵੀਡੀਓ ਨੂੰ ਦੇਖਦੇ ਜ਼ਰੂਰ ਆ, ਪਰ ਸ਼ੇਅਰ ਘੱਟ ਕਰਦੇ ਆ ਤੇ ਕਮੈਂਟ ਨਹੀਂ ਕਰਦੇ ਤੇ ਚੈਨਲ ਨੂੰ ਫੋਲੋ ਨਹੀਂ ਕਰਦੇ। ਤੁਸੀਂ ਇਹ ਚੀਜ਼ਾਂ ਜ਼ਰੂਰ ਕਰਿਆ ਕਰੋ। ਬਿਲਕੁਲ। ਤੇ ਅਜੈਬ ਸਿੰਘ ਜੀ ਭਾਜੀ ਸਾਡੇ ਵੱਡੇ ਵੀਰ ਆ ਤੁਸੀਂ, ਮੈਂ ਆਪਣੇ ਦਰਸ਼ਕਾਂ ਨੂੰ ਤੁਹਾਡੀ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਚਾਹੁੰਦਾ ਆ, ਕਿਉਂਕਿ ਹਰੇਕ ਬੰਦਾ ਕਿਸੇ ਵੀ ਗੁਰੂ ਪੀਰ ਨਾਲ ਐਵੇਂ ਨਹੀਂ ਜੁੜਦਾ, ਕੋਈ ਨਾ ਕੋਈ ਉਹਦੀ ਜ਼ਿੰਦਗੀ 'ਚ ਅਜਿਹੀ ਘਟਨਾ ਹੋਈ ਹੁੰਦੀ ਆ ਜਿਹੜੀ ਉਹਨੂੰ ਮਤਲਬ ਉਸ ਗੁਰੂ ਨਾਲ ਜੋੜਦੀ ਆ।
ਬਿਲਕੁਲ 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 ਜੀ, ਬਿਲਕੁਲ।
ਤੇ ਤੁਸੀਂ ਇੱਕ ਗੱਲ ਕੀਤੀ ਸੀਗੀ ਕਿ ਤੁਹਾਡਾ ਦੁਬਈ ਦੇ ਵਿੱਚ ਕੋਈ ਐਕਸੀਡੈਂਟ ਹੋ ਗਿਆ ਸੀ, ਬਹਿਰੀਨ ਦੇ ਵਿੱਚ, ਤੇ ਉਹ ਥੋੜਾ ਤੁਸੀਂ ਆਪਣਾ ਸਟੋਰੀ ਦੱਸੋ ਤੇ baba balak nath ji ਨਾਲ ਕਿੱਦਾਂ ਤੁਸੀਂ ਜੁੜੇ?
ਬਹਿਰੀਨ ਦੇ ਵਿੱਚ, ਬਹਿਰੀਨ। ਰਾਜਾ ਜੀ ਇਦਾਂ ਹੋਈ ਸੀ ਕਿ ਮੈਂ ਤਕਰੀਬਨ ਨੌਵੀਂ ਮੰਜ਼ਿਲ ਤੋਂ ਨਾ ਡਿੱਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਸਾਡੇ ਜਿੱਦਾਂ ਬਜ਼ੁਰਗ ਮੰਨਦੇ ਹੁੰਦੇ ਸੀਗੇ ਚਿਰਾਂ ਤੋਂ, ਸਾਡੀ ਦਾਦੀ ਤਾਂ ਮਤਲਬ ਇਦਾਂ ਨਾ ਜ਼ਮੀਨ ਨੂੰ ਕੰਨ ਲਾ ਕੇ ਦੱਸ ਦਿੰਦੀ ਹੁੰਦੀ ਸੀ ਬਾਬਾ ਜੀ ਦੀ ਘੋੜੇ ਦੀ ਸਵਾਰੀ ਕਿੱਥੋਂ ਆ ਰਹੀ ਆ।
ਹੂੰ ਹੂੰ ਹਾਂਜੀ ਹਾਂਜੀ, ਕਿੱਥੋਂ ਆ ਰਹੀ ਆ?
ਤੇ ਅਸੀਂ ਕਦੀ ਅਣਗੌਲੇ ਅਣਜਾਣ ਬੱਚੇ ਸੀਗੇ ਤਾਂ ਇਦਾਂ ਹੀ ਘਰ 'ਚ ਗਰੀਬੀ ਹੁੰਦੇ ਹੁੰਦੇ ਦੇਖਦੇ ਦੇਖਦੇ ਅਸੀਂ ਬਾਹਰ ਚਲ ਗਏ, ਵਿਦੇਸ਼ ਚਲ ਗਏ, ਬਹਿਰੀਨ।
ਹਾਂਜੀ ਹਾਂਜੀ
ਤੇ ਉੱਥੋਂ ਜਦੋਂ ਇਦਾਂ ਹੋਈ ਤਾਂ ਫਿਰ ਜਦੋਂ ਥੱਲੇ ਡਿੱਗਿਆ, ਮੈਨੂੰ ਉੱਪਰੋਂ ਜਦੋਂ ਡਿੱਗਿਆ ਮੈਂ ਕਿਹਾ ਲਓ ਅੱਜ ਖਤਮ, ਕਿਉਂਕਿ ਸਰੀਏ ਸੀ ਤਿੱਖੇ ਬੜੇ ਥੱਲੇ।
ਹਾਂਜੀ ਹਾਂਜੀ।
ਪਰ ਉਹ ਕੋਈ ਐਸੀ ਮਤਲਬ ਰੂਹ ਆਈ ਹੈ ਜਿਹਨੇ ਮੈਨੂੰ ਚੱਕ ਕੇ ਤਾਂ ਇੱਕ ਸਾਈਡ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ। ਤੇ ਫਿਰ ਨੌਵੀਂ ਮੰਜ਼ਿਲ ਤੋਂ, ਨੌਵੀਂ।
ਅੱਛਾ, ਕਿੰਨਵੀਂ ਮੰਜ਼ਿਲ ਤੋਂ ਡਿੱਗੇ ਆਪਾਂ? ਨੌਵੀਂ ਮੰਜ਼ਿਲ ਤੋਂ। ਤੇ ਨੌਵੀਂ ਮੰਜ਼ਿਲ ਤੋਂ ਡਿੱਗੇ ਤੁਸੀਂ, ਤਾਂ ਨੌਵੀਂ ਮੰਜ਼ਿਲ ਭਾਜੀ ਉਹ ਤਾਂ ਸਰੀਏ ਜੇ ਬੰਦਾ ਤਾਂ ਗਿਆ ਮਤਲਬ ਇੱਕ ਮਿੰਟ ਦੇ ਵਿੱਚ।
ਬਿਲਕੁਲ, ਮੈਂ ਖੁਦ ਮਤਲਬ ਹੈਰਾਨ ਸੀ, ਔਰ ਜਿਨ੍ਹਾਂ ਨੇ ਦੇਖਿਆ ਮੈਨੂੰ ਡਿੱਗਦਿਆਂ ਨੂੰ, ਸੇਫਟੀ ਬੈਲਟ ਟੁੱਟੀ ਜਦੋਂ, ਤੇ ਉਹ ਵੀ ਖੁਦ ਹੈਰਾਨ ਸੀਗੇ ਕਿ ਇਹ ਸੇਫਟੀ ਬੈਲਟ ਵੀ ਟੁੱਟੀ ਔਰ ਗਿਆ ਵੀ ਸਿੱਧਾ ਹੀ, ਇਹਦਾ ਬਚਾਅ ਕਿੱਦਾਂ ਹੋ ਗਿਆ।
ਅੱਛਾ ਜੀ, ਅੱਛਾ ਜੀ,
ਤੇ ਉਹ ਥੱਲੇ ਜਦੋਂ ਸੇਫਟੀ ਵਾਲਾ ਆਇਆ ਤਾਂ ਮੈਂ ਇਦਾਂ ਪਿਆ, ਮੈਂ ਮਤਲਬ ਬੇਹੋਸ਼ ਹੋ ਗਿਆ।
ਹਾਂਜੀ,
ਉਹਨਾਂ ਚੱਕਿਆ, ਪਾਣੀ ਪੂਣੀ ਪਿਲਾਇਆ, ਅੱਧੇ ਕੁ ਘੰਟੇ ਬਾਅਦ ਮੈਨੂੰ ਸੁਰਤ ਆਈ ਤਾਂ ਕਹਿੰਦੇ ਵੀ ਹਾਂਜੀ ਕੀ ਹੋਇਆ ਸੀਗਾ?
ਹੂੰ
ਮੈਂ ਕਿਹਾ ਸੇਫਟੀ ਬੈਲਟ ਟੁੱਟ ਗਈ ਹੈਗੀ ਮੇਰੀ।
ਹਾਂਜੀ,
ਉਹ ਕਹਿੰਦੇ ਤੇਰਾ ਥੋੜਾ ਵੀ ਨੁਕਸਾਨ ਨਹੀਂ ਹੋਇਆ, ਮੇਰੇ ਇੱਕ ਸਿਰਫ ਉਂਗਲ ਤੇ ਸੱਟ ਲੱਗੀ ਸੀਗੀ ਤੇ ਬਾਕੀ ਸਾਰਾ ਮੇਰਾ ਬਿਲਕੁਲ ਸੇਫ ਸੀਗਾ।
ਅੱਛਾ ਜੀ। ਤੇ ਤੁਹਾਨੂੰ ਉਸ ਟਾਈਮ ਤੇ ਕਿੱਦਾਂ ਮਹਿਸੂਸ ਹੋਇਆ ਸੀ?
ਮੈਨੂੰ ਇਦਾਂ ਮਹਿਸੂਸ ਹੋਇਆ ਵੀ ਜਿੱਦਾਂ ਮੈਂ ਡਿੱਗਦਾ ਆ ਰਿਹਾ ਤਾਂ ਮੈਨੂੰ ਕੋਈ ਧੱਕਾ ਲਾ ਕੇ ਪਿੱਛੇ ਨੂੰ ਕਰ ਰਿਹਾ।
ਅੱਛਾ।
ਧੱਕਾ ਲਾ ਕੇ ਤੇ ਇੱਕ ਸਾਈਡ ਤੇ ਸੁੱਟਿਆ। ਮਤਲਬ ਜਿਸ ਲੋਕੇਸ਼ਨ ਤੇ ਮੈਂ ਡਿੱਗਿਆ ਸੀ ਉਹ ਸਰੀਏ ਸੀ ਸਾਰੇ ਕਾਲਮਾਂ ਦੇ ਬਾਹਰ, ਫਾਈਲ ਕੈਪ ਸਾਰੇ ਭਰੇ ਹੋਏ ਸੀ।
ਤੇ ਜੇ ਉਹ ਡਿੱਗ ਪੈਂਦੇ ਤੁਸੀਂ ਤਾਂ ਉੱਤੇ ਤਾਂ ਸਰੀਏ ਤੁਹਾਡੇ ਆਏ।
ਬਿਲਕੁਲ ਉਹ ਖਤਮ ਸੀ ਸਰੀਰ ਵਿੱਚ। ਹੋਏ ਵੀ ਕਾਫੀ ਐਕਸੀਡੈਂਟ।
ਹਾਂ ਹਾਂ।
ਇੱਕ ਬੰਦੇ ਨੂੰ ਮੈਂ ਡਿੱਗਦਾ ਦੇਖਿਆ ਸੀਗਾ ਚੌਥੀ ਮੰਜ਼ਿਲ ਦੇ ਵਿੱਚੋਂ, ਪੈਰ ਦੇ ਵਿੱਚ ਦੀ ਸਰੀਆ ਵੜ ਕੇ ਤਾਂ ਉਹਦਾ ਪੇਟ ਰਾਹੀਂ ਸਿੱਧਾ ਸਿਰ ਦੇ ਵਿੱਚੋਂ ਨਿਕਲਿਆ ਸੀ।
ਅੱਛਾ, ਇੱਥੋਂ ਸਿੱਧਾ।
ਇਦਾਂ ਦੇ ਐਕਸੀਡੈਂਟ ਇਦਾਂ ਦੇ ਦੇਖੇ ਸੀ।
ਤੇ ਇਹ ਫਿਰ ਉਸ ਤੋਂ ਬਾਅਦ ਬਾਬਾ ਜੀ ਨਾਲ ਕਿੱਦਾਂ ਜੁੜੇ ਤੁਸੀਂ?
ਬਾਬਾ ਜੀ ਨਾਲ ਫਿਰ ਮੈਂ ਉੱਥੇ ਮੱਥਾ ਟੇਕਦਾ ਵੀ ਮੈਂ ਆਪਣੇ ਜਾ ਰਿਹਾ ਪਿੰਡ ਤੇ ਮੈਂ ਦੁਬਾਰਾ ਨਹੀਂ ਵਿਦੇਸ਼ ਵਿੱਚ ਨਹੀਂ ਜਾਣ ਦੀ ਲੋੜ ਵੀ ਨਹੀਂ ਪਈ।
ਹਾਂ ਹਾਂ। ਹਾਂ ਹਾਂ।
ਔਰ ਜਦੋਂ ਇੱਥੇ ਆਇਆ ਬਾਬਾ ਜੀ ਦੇ ਦਰਬਾਰ ਤੇ, ਸਾਡੇ ਆਪਣੇ ਬਣਿਆ ਸੰਤ ਭੇਖੋਵਾਲ ਵਾਲਿਆਂ ਨੇ ਸਥਾਪਨਾ ਕੀਤੀ ਸੀ ਸਾਡੇ ਸਥਾਨ ਦੀ।
ਹੂੰ। ਹਾਂਜੀ ਹਾਂਜੀ।
ਤੇ ਜਦੋਂ ਇੱਥੇ ਆਇਆ ਤੇ ਇੱਥੇ ਆ ਕੇ ਮੱਥਾ ਟੇਕਿਆ ਤਾਂ ਫਿਰ ਉਹਨਾਂ ਨੇ ਜਿੱਦਾਂ ਸਰੀਰ ਤੇ ਕਈ ਵਾਰੀ ਭਾਰ ਪੈ ਜਾਂਦਾ ਬੰਦੇ ਦੇ, ਉਹਨਾਂ ਨੇ ਫੜ ਕੇ ਤੇ ਉੱਥੇ ਮੱਥਾ ਟਿਕਾ ਕੇ ਤਾਂ ਬੋਲਦੇ ਜੋੜ ਲਿਆ।
ਹੂੰ। ਮਤਲਬ ਤੁਹਾਨੂੰ ਉਸ ਤੋਂ ਬਾਅਦ ਜੋੜ ਲਿਆ। ਹੁਣ ਤਾਂ ਤੁਸੀਂ ਚੇਤ ਦਾ ਚਾਲਾ ਵੀ ਜਿਹੜਾ ਸੀਗਾ ਸੰਗਤ ਦੇ ਨਾਲ ਜਾਂਦੇ ਆ।
ਇਹ ਬਾਬਾ ਜੀ ਦੀ ਕਿਰਪਾ ਸਾਰੀ, ਉਹਨਾਂ ਦੀ ਕਿਰਪਾ।
ਕਿਰਪਾ ਆ। ਮਤਲਬ ਜਦੋਂ ਤੁਸੀਂ ਚੇਤ ਦੇ ਚਾਲੇ ਤੇ ਬਾਬਾ ਬਾਲਕ ਨਾਥ ਜਾਂਦੇ।
ਚੇਤ ਦੇ ਚਾਲੇ ਦਾ ਵੀ ਇਹ ਹੀ ਆ ਸਭ ਤੋਂ ਸਾਡਾ ਕਾਰਨ ਕਿ ਕਿਉਂਕਿ ਬਾਬਾ ਭਰਥਰੀ ਇਹਨਾਂ ਦੇ ਗੁਰੂ ਸੀਗੇ ਤੇ ਬਾਬਾ ਭਰਥਰੀ ਦੀ ਜਿਹੜੀ ਇਸ ਟਾਈਮ ਦੀ ਮੌਜੂਦਗੀ ਆ ਕਲਯੁੱਗ ਦੇ ਵਿੱਚ, ਉਹਨਾਂ ਦਾ ਉਹਨਾਂ ਨੇ ਬਾਬਾ ਜੀ ਦੇ ਨਾਲ ਹੀ, baba balak nath ji ਦੇ ਨਾਲ ਹੀ ਸਮਾਧੀ ਲਈ ਸੀ, ਕਿਉਂਕਿ ਬਹੁਤ ਤਪ ਸੀਗਾ ਔਰ ਬਾਬਾ ਜੀ ਕਲਯੁੱਗ ਦੇ ਅਵਤਾਰੀ ਸੀਗੇ, ਸਿੱਧ ਜੋਗੀ ਬਾਬਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਤੇ ਉਹ ਗੁਫਾ ਦੇ ਵਿੱਚ ਸਮਾਏ ਤੇ ਉਸ ਗੁਫਾ ਤੇ ਹੀ ਅਸੀਂ ਦਰਸ਼ਨ ਕਰਨ ਵਾਸਤੇ ਸੰਗਤਾਂ ਨੂੰ ਲੈ ਕੇ ਜਾਂਦੇ ਹਾਂ।
ਅੱਛਾ ਜੀ।
ਔਰ ਬਾਬਾ ਸ਼ਾਲੀ ਦਾ ਝੰਡਾ ਜੋ ਹੈ, ਨਿਸ਼ਾਨ ਹੈ, ਉੱਥੇ ਉਹਨਾਂ ਦੇ deot sidh guffa ਤੱਕ ਪਹੁੰਚਦਾ ਹੈ।
ਹੂੰ ਹੂੰ। ਠੀਕ ਹੈ ਜੀ।
ਹਾਂ
ਤੇ ਭਾਜੀ ਐਤਕੀ ਤੁਸੀਂ ਗਏ ਆ ਸੰਗ ਤੇ, ਤੇ ਕਿੰਨੀਆਂ ਬੱਸਾਂ ਸੀਗੀਆਂ ਸੰਗ ਤੇ?
ਬਿਲਕੁਲ। ਐਤਕੀ ਪੰਜ ਬੱਸਾਂ ਸੀਗੀਆਂ ਤੇ ਚਾਰ ਛੋਟੀਆਂ ਗੱਡੀਆਂ ਸੀਗੀਆਂ, ਲੰਗਰ ਵਾਲੀ ਗੱਡੀ ਅਲੱਗ ਸੀ ਬਾਬਾ ਜੀ ਦਾ।
ਹਾਂਜੀ। ਤਕਰੀਬਨ ਕਿੰਨੀ ਕੁ ਸੰਗਤ ਸੀਗੀ?
ਸੰਗਤ ਤਕਰੀਬਨ ਸਾਡੀਆਂ ਬਾਹਠ ਸੀਟਰ ਹੀ ਰਾਜਧਾਨੀ ਦੀਆਂ ਬੱਸਾਂ ਹੁੰਦੀਆਂ, ਤੇ ਤਕਰੀਬਨ ਇੰਨੇ ਕੁ ਸੀਗੀ ਸੰਗਤ, ਇੰਨੀ ਸੀਗੀ ਸੰਗਤ।
ਤੇ ਪੰਜ ਛੇ ਸੌ ਸੀ? ਠੀਕ ਹੈ। ਬਾਕੀ ਜਿਹੜੀਆਂ ਉੱਦਾਂ ਆ ਗਏ।
ਕੁਛ ਸੰਗਤ ਇਸ ਵਾਰ ਰਹਿ ਗਈ ਬੱਚਿਆਂ ਦੇ ਪੇਪਰ ਕਿਉਂਕਿ ਇਸ ਮਹੀਨੇ ਹੁੰਦੇ ਆ ਪੱਕੇ, ਤੇ ਉਹ ਥੋੜਾ ਫਰਕ ਪੈ ਜਾਂਦਾ।
ਹੂੰ।
ਬਾਕੀ ਸੰਗਤ ਬਹੁਤ ਸੀਗੀ ਸਾਡਾ, ਜਿੰਨਾ ਮੁਕੇਰੀਆਂ ਤੋਂ, ਸਲਹਿਰੀਆਂ ਪਿੰਡ ਲੰਡੇ ਹੈਗਾ, ਇਹ ਖੱਖਾਂ ਪਿੰਡ ਤੋਂ, ਅਰਧਾਨਾ ਪਿੰਡ ਤੋਂ।
ਹਾਂਜੀ। ਹੋਰ ਕੀ ਕੋਈ ਚਮਤਕਾਰ ਆਪਣੀ ਸੰਗਤ ਵਿੱਚ ਹੋਇਆ ਹੋਵੇ?
ਸੰਗਤ ਵਿੱਚ ਦੇਖੋ ਜੀ, ਅਸੀਂ ਤਾਂ ਸੰਗਤ ਦੀਆਂ ਨਾ ਜੋ ਆਪਣੀ ਝੋਲੀ ਹੁੰਦੀਆਂ ਉਹਦੇ ਵਿੱਚ ਅਰਦਾਸਾਂ ਸੁੱਖਣਾ ਲੈ ਕੇ ਜਾਂਦੇ ਆ। ਉਹ ਜੋ ਕੋਈ ਕਿਸੇ ਦਾ ਕੋਈ ਦਸ ਹੁੰਦੇ ਜਾਂ ਪੰਜ ਹੁੰਦੇ ਆ, ਉਹ ਜਾ ਕੇ ਬਾਬਾ ਜੀ ਦੇ ਉੱਥੇ ਗੁਫਾ ਤੇ ਝੋਲੀ ਰੱਖ ਦੇਈਦੀ ਆ, ਉਹ ਖਾਲੀ ਕਰ ਦਿੰਦੇ ਆ, ਵਿੱਚੋਂ ਕੋਈ ਪੰਜਾਹ ਪੈਸੇ ਜਾਂ ਕੁਛ ਵੀ ਇੱਕ ਫੁੱਲ ਰੱਖ ਕੇ ਖਜ਼ਾਨਾ ਸਾਨੂੰ ਦੇ ਦਿੰਦੇ।
ਕੋਈ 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 ਇੱਕ ਦੋ ਇਦਾਂ ਦੀਆਂ ਘਟਨਾਵਾਂ ਛੋਟ ਦੇ ਵਿੱਚ ਜਿਹੜੀਆਂ ਸੰਗਤ ਦੇ ਨਾਲ ਵਾਪਰੀਆਂ ਹੋਣ?
ਸ਼ਾਰਟ ਵਿੱਚ ਇਹ ਹੀ ਇੱਕ ਵਾਰ ਮਤਲਬ ਇਦਾਂ ਦਾ ਹਾਲਾਤ ਹੋ ਗਏ ਸੀ ਕਿ ਅਸੀਂ ਟਰੱਕ, ਉਦੋਂ ਟਰੱਕ ਦੇ ਵਿੱਚ ਜਾਂਦੇ ਹੁੰਦੇ ਸੀ, ਡਬਲ ਛੱਤ ਪਾਈ ਸੀ।
ਹਾਂਜੀ ਹਾਂਜੀ। ਹਾਂਜੀ।
ਛੱਤ ਦਾ ਕੀ ਹੋਇਆ, ਜੰਪ ਲੱਗਾ ਤੇ ਸੈਂਟਰ ਵਾਲੀ ਜਿਹੜੀ ਬੱਲੀ ਜਿਹਦੇ ਥੱਲੇ ਸੰਗਤ ਬੈਠੀ ਤੇ ਬੱਲੀ ਗਈ ਟੁੱਟ।
ਹਾਂਜੀ।
ਉਹਨਾਂ ਦਾ ਵੀ ਸੇਵਾਦਾਰ ਬੈਠਾ ਸੀਗਾ ਇੱਧਰ, ਸਾਡਾ ਵੀ, ਦੋਨਾਂ ਤੋਂ ਆ ਕੇ ਬਾਬਾ ਜੀ ਨੇ ਆਪਣਾ ਮਤਲਬ ਕਿਰਪਾ ਐਸੀ ਕੀਤੀ, ਅਸੀਂ ਦੋਨਾਂ ਨੇ ਉਸ ਬੱਲੀ ਥੱਲੇ ਨਾ ਆਪਣੀ ਕਮਰ ਲਗਾਈ।
ਹਾਂਜੀ। ਅੱਛਾ ਜੀ।
ਸਾਨੂੰ ਨਹੀਂ ਪਤਾ ਵੀ ਉਹ ਕਮਰ ਕੌਣ ਲਗਾ ਰਿਹਾ, ਅਸੀਂ ਤਾਂ ਸਿਰਫ ਖੜੇ ਹੋਣ ਵਾਲੇ ਸੀ।
ਹਾਂਜੀ। ਹੂੰ
ਔਰ ਸੱਠ ਕੁ ਦੀ ਸਪੀਡ ਤੇ ਸੀਗਾ ਟਰੱਕ, ਕਿਉਂਕਿ ਰੋਡ ਪੱਧਰਾ ਸੀਗਾ।
ਹਾਂਜੀ ਹਾਂਜੀ।
ਜਦੋਂ ਤੱਕ ਟਰੱਕ ਰੁਕਿਆ ਨਹੀਂ, ਸੰਗਤ ਥੋੜਾ ਚੀਕਾਂ ਮਾਰਨ ਲੱਗ ਪਈ, ਪਰ ਬਾਬਾ ਜੀ ਨੇ ਆਪਣੀ ਆਵਾਜ਼ ਦੇ ਕੇ ਵੀ ਅਸੀਂ ਇੱਥੇ ਹਾਜ਼ਰ ਨਾਜ਼ਰ ਹਾਂ ਤੇ ਤੁਸੀਂ ਘਬਰਾਉਣਾ ਨਹੀਂਗਾ, ਤੇ ਸੰਗਤ ਨੂੰ ਆਸਰਾ ਹੋ ਗਿਆ, ਬਾਬਾ ਜੀ ਦੀ ਕਿਰਪਾ ਹੋ ਗਈ ਆ।
ਹੂੰ ਹੂੰ
ਉਸ ਬੱਲੀ ਥੱਲਿਓਂ ਉਦੋਂ ਤੱਕ ਲੱਕ ਨਹੀਂ ਨਿਕਲਿਆ ਜਦੋਂ ਤੱਕ ਸਾਰੀ ਸੰਗਤ ਟਰੱਕ ਦੇ ਥ- ਥੱਲੇ ਨਹੀਂ ਉਤਰ ਗਈ।
ਥੱਲੇ ਨਹੀਂ ਉਤਰ ਗਈ।
ਤੇ ਫਿਰ ਜਦੋਂ ਸਾਰੀ ਸੰਗਤ ਲਿੱਥ ਗਈ, ਫਿਰ ਅਸੀਂ ਥੱਲੇ ਨਿਕਲੇ ਦੋ ਜਾਣੇ, ਔਰ ਅਸੀਂ ਨਹੀਂ ਉਹ ਕਰਨੇ ਵਾਲੇ, ਬਾਬਾ ਜੀ ਨੇ ਬਸ ਉਹਦੇ ਆਸਰਾ ਕੀਤਾ।
baba balak nath ji ਦੀ ਅਸੀਮ ਕਿਰਪਾ ਕਹਿ ਲਓ।
ਅਸੀਮ ਕਿਰਪਾ, ਬਿਲਕੁਲ।
ਠੀਕ ਆ ਜੀ, ਸੋ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਇਦਾਂ ਦੀਆਂ ਜਿਹੜੀਆਂ ਰੋਚਕ ਜਾਣਕਾਰੀਆਂ ਜਾਂ ਇਦਾਂ ਦਾ ਇਤਿਹਾਸ ਜਾਂ ਇਦਾਂ ਦੇ ਬੀਤੀਆਂ ਹੋਈਆਂ ਜਿਹੜੀਆਂ ਹੱਡ ਬੀਤੀਆਂ ਅਸੀਂ ਸੰਗਤ ਤੱਕ ਪਹੁੰਚਾਵਾਂਗੇ।
ਬਿਲਕੁਲ
ਮੇਰਾ ਵੀ ਸਾਥ ਦਿਓ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਤੁਸੀਂ ਜਿਹੜਾ ਆ ਕਮੈਂਟ ਕਰੋ ਤੇ ਮੇਰਾ ਕਹਿ ਲਓ ਕਿ ਚੈਨਲ ਹੋਰ ਵੀ ਜਿਹੜੇ ਲੋਕਾਂ ਤੱਕ ਨਹੀਂ ਪਹੁੰਚਿਆ, ਇਹ ਉਹਨਾਂ ਤੱਕ ਪਹੁੰਚੇ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਕਰਾਂਗੇ ਤੁਹਾਡੇ ਨਾਲ ਗੱਲਬਾਤ। ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਜੈ ਬਾਬੇ ਦੀ।
ਜੈ ਬਾਬੇ ਦੀ।